ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਵੀ, ਨਵਾਂ ਦਿਨ, ਨਵੀਂ ਸਵੇਰ। ਚੱਲੀਏ ਆਪਾਂ ਹੁਣ, ਲੱਗੀਏ ਕੰਮਾਂ ਕਾਰਾਂ ਨੂੰ। ਡੇਲੀ ਵਾਲੇ ਰੂਟੀਨ ਵਰਕ। ਮੌਸਮ ਸਾਫ਼ ਅੱਜ ਵੀ। ਦੇਖੋ ਤਾਂ ਐਨ ਵਧੀਆ ਸਾਫ਼। ਮੋਟਰ ਤੇ ਨੂੰ ਵੀ ਜਾਣਾ, ਪਹਿਲਾਂ ਧਾਰਾਂ ਕੱਢ ਦਈਏ, ਜਾਣਾ ਮੋਟਰ ਤੇ ਨੂੰ। ਧਾਰਾਂ ਦਾ ਕੰਮ ਨਿਬੇੜ ਕੇ, ਰਾਤ ਦੀਆਂ ਤਿੰਨ, ਦੋ ਮੋਟਰਾਂ ਚੱਲਦੀਆਂ ਨੇ, ਉਹ ਦੇਖਣੀਆਂ ਨੇ ਜਾ ਕੇ ਵੀ ਕੀ ਪੋਜੀਸ਼ਨ ਆ। ਪਹਿਲਾਂ ਆਪਾਂ ਆਪਣੇ ਰੂਟੀਨ ਵਾਲੇ ਕੰਮ ਕਰ ਲਈਏ। ਅੱਗੇ ਖੋਲ੍ਹ ਤੇ। ਆ ਜਾਓ, ਆ ਜਾਓ, ਬਾਹਰ ਆ ਜਾਓ। ਆਓ, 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 ਆਓ। ਆਓ, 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 ਤੁਹਾਨੂੰ ਕੀ ਹੋ ਗਿਆ? ਅੱਖਾਂ ਕਿਵੇਂ ਚਮਕਦੀਆਂ ਨੇ ਉਹਨਾਂ ਦੀਆਂ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਸਾਲਾ ਮੁਰਗਾ ਪੈਂਦਾ ਉਹਨਾਂ ਨੂੰ, ਤਾਂ ਡਰਦੀਆਂ ਨੇ ਵਿਚਾਰੀਆਂ। ਲਓ ਵੀ, ਮੋਟਰ ਤੇ ਕਰਿਆ ਸੀ ਫੋਨ, ਕਹਿੰਦੇ ਰਾਤ ਦੀ ਚੱਲਦੀ ਆ ਲਾਈਟ। ਚੱਲਿਆ ਹੁਣ ਚੱਲ ਕੇ, ਨਾਲੇ ਰਾਤ ਵਾਲੇ ਜਿਹੜੀਆਂ ਚੱਲਦੀਆਂ ਨੇ ਉਹ ਦੇਖੀਏ, ਨਾਲੇ ਜਿਹੜੀਆਂ ਖੜੀਆਂ ਨੇ ਉਹ ਚਲਾ ਦਈਏ। ਘੁੱਟ ਚਾਹ ਦੀ ਪੀ ਕੇ ਨਿਕਲੀਏ। ਅੱਜ ਦਾ ਅੱਜ ਕੀ ਸਾਰਾ ਦਿਨ ਲਾ ਦੂ ਸੈਂਜੀ ਨੇੜੇ, ਅੱਜ ਦਾ ਦਿਨ ਪੂਰਾ ਰਹਿ ਜਾਵੇ ਕੱਢ ਕੇ, ਸਾਰੀ ਸੈਂਜੀ ਪਾਰ ਆ ਫਿਰ। ਬਾਬਾ ਰੱਖੇ ਸੁੱਖ। ਰਾਤ ਦੀਆਂ ਚੱਲਦੀਆਂ ਸੀ ਮੋਟਰਾਂ ਦੋ ਆਹ, ਇਹਨਾਂ ਦਾ 6 ਵਿੱਘੇ ਥਾਂ ਭਰਤਾ ਪੂਰਾ, ਜਿੰਨਾ ਛੱਡ ਕੇ ਗਿਆ ਸੀ। ਆਹ ਡੱਕਤਾ ਇਹਦਾ ਪੂਰਾ ਐਨ ਵਧੀਆ, ਇੱਕ ਨੱਕੇ ਦੂਈ। ਹੁਣ ਦੇਖਦਾ ਦੂਈ ਜਾ ਕੇ ਉੱਧਰ ਕੀ ਪੋਜੀਸ਼ਨ। ਰਾਤ ਦੀ 1 ਮਿੰਟ ਨਹੀਂ ਭੱਜੀ ਲਾਈਟ, ਲਗਾਤਾਰ ਹੀ ਚੱਲ ਰਹੀ ਆ।
ਲਓ ਬਈ, ਆ ਵੀ ਚਲਾਤੀਆਂ ਆ ਕੇ, ਇਹ ਹੁਣ ਚਲਾਈਆਂ ਨੇ ਆ ਕੇ। ਬਾਬਾ ਰੱਖੇ ਸੁੱਖ, ਅੱਜ ਰਹਿ ਜਾਵੇ ਦਿਨੇ ਲਾਈਟ, ਜਿਵੇਂ ਰਾਤ ਰਹੀ ਆ, ਕੰਮ ਨੇੜੇ ਹੋ ਜੂ। ਉਹਦੇ ਨਾਲ ਨਾਲ ਜਿੱਥੇ ਜਿੱਥੇ ਪਾਣੀ ਜਾਂਦਾ, ਭਾਫ ਜਾਂਦੀ ਆ ਨਾਲ ਨਾਲ। ਲਓ ਜੀ, ਮੋਟਰ ਤੇ ਆਇਆ ਫੇਰ ਪ੍ਰਸ਼ਾਦਾ ਪਾਣੀ ਛਕ ਕੇ। ਲਾਈਟ ਫੇਰ ਚਲੇ ਗਈ, ਰਾਤ ਬਥੇਰੀ ਆ ਗਈ, ਅੱਜ ਫੇਰ ਹੁਣ ਦਿਨੇ ਫੇਰ ਨਹੀਂ ਆਈ। ਤੂੜੀ ਚਾਹੀਦੀ ਸੀ ਚਰਨੀ ਵੀਰ ਉਹਨਾਂ ਨੂੰ, ਐ ਤੂੜੀ ਲੈ ਕੇ ਜਾਣੀ ਆ, ਮੈਂ ਲੈ ਜਾਓ ਭਾਈ, ਆਪਣੇ ਕੋਲ ਪਈ ਸੀ। ਲੱਗੇ ਹੋਏ ਨੇ ਤੂੜੀ ਦੀਆਂ ਪੰਡਾਂ ਪਾਉਣ। ਤੂੜੀ ਵੇਚਣੀ ਆ ਆਪਾਂ, ਜੇ ਕੋਈ ਹੋਰ ਵੀ ਹੋਇਆ ਗਾਹਕ ਭਾਈ ਦੱਸ ਦਿਓ, ਤੂੜੀ ਹੈਗੀ ਆਪਣੇ ਕੋਲੇ। ਇੱਕ ਨੰਬਰ ਤੂੜੀ ਆ, ਅੰਦਰ ਸ਼ੈੱਡ 'ਚ ਪਾਈ ਹੋਈ ਆ। ਜੇ ਕਿਸੇ ਨੂੰ ਤੂੜੀ ਚਾਹੀਦੀ ਹੋਊ। ਦੇਖਦੇ ਆ ਕੈ ਕੁਇੰਟਲ ਹੁੰਦੀ ਆ। ਟਰਾਲੀ 'ਚ ਪਹਿਲਾਂ ਥੱਲੇ ਖੁੱਲ੍ਹੀ ਪਾਈ ਆ, ਹੁਣ ਉੱਤੇ ਪਾਉਣਗੇ ਪੰਡਾਂ। ਅੱਜ ਐਮਰਜੈਂਸੀ ਦੇ ਵਿੱਚ ਕੋਹਾੜੇ ਜਾਣਾ ਪੈ ਗਿਆ। ਚੱਲਿਆ ਕੋਹਾੜੇ ਨੂੰ। ਆਪਣਾ ਵੀਰ ਆ ਪਿੰਦਰ, ਉਹਦੇ ਘਰੇ ਫੰਕਸ਼ਨ ਆ ਕੱਲ੍ਹ ਨੂੰ। ਉਹਨਾਂ ਨੇ ਨਵੇਂ ਮਕਾਨ ਬਣਾਏ ਨੇ, ਉਹਨਾਂ ਦਾ ਮਹੂਰਤ ਆ। ਉਹਦੇ ਵਾਸਤੇ ਪਨੀਰ ਚਾਹੀਦਾ ਸੀਗਾ। ਪਨੀਰ ਤੁਹਾਨੂੰ ਪਤਾ ਹੀ ਆ ਫਿਰ ਆਪਣੇ ਸਰਕਲ ਦੇ ਵਿੱਚ ਪਨੀਰ ਕਿੱਥੋਂ ਆਉਣਾ। ਆਪਣੇ ਯਾਰ ਦੋਸਤਾਂ ਦੇ ਸਰਕਲ ਦੇ ਵਿੱਚ ਕਿਤੇ ਵੀ ਹੋਵੇ ਤਾਂ ਪਨੀਰ ਆਪਣੇ ਕੋਹਾੜੇ ਹੀ ਆਉਣਾ ਹੁੰਦਾ। ਮੈਂ ਕਿਹਾ ਉਹ ਕੰਮ ਕਾਰ ਦੇ ਵਿੱਚ ਬਿਜ਼ੀ ਹੋਣਗੇ, ਕਾਹਨੂੰ ਉਹਨਾਂ ਨੂੰ ਬਿਪਤਾ ਪਾਉਣੀ ਆ। ਮੈਂ ਵਿਹਲਾ ਸੀ, ਮੈਂ ਹੀ ਜਾ ਕੇ ਲੈ ਆਉਣਾ। ਜੇ ਤਾਂ ਵੱਧ ਸਮਾਨ ਹੁੰਦਾ ਫਿਰ ਤਾਂ ਉਹ ਛੱਡ ਵੀ ਜਾਂਦੇ, ਇਕੱਲਾ ਪਨੀਰ ਹੀ ਸੀਗਾ। ਆ ਕੋਈ ਨਹੀਂ, ਮੈਂ ਹੀ ਆ ਕੇ ਲੈ ਜਾਂਦਾ, ਤੁਸੀਂ ਪਾ ਕੇ ਰੱਖ ਦਿਓ। ਮੇਰਾ ਵੀ ਕੰਮ, ਇੱਧਰ ਮੋਟਰਾਂ ਚੱਲਦੀਆਂ ਸੀਗੀਆਂ, ਮੈਂ ਚੱਲ ਲਾਈਟ ਹੈ ਨਹੀਂ ਸੀ, ਕਰਕੇ ਸੈਟਿੰਗ ਜੀ 2 ਕਿੱਲਿਆਂ ਨੂੰ। ਮੈਂ ਜਾਨੂੰ ਜੇ ਲਾਈਟ ਆ ਗਈ ਭਰਨਗੇ, ਮੈਂ ਮੁੜ ਆਉਣਾ। ਮੈਂ ਪੰਗਾ ਲੈ ਲਿਆ ਇੱਧਰ ਕੰਮੇ ਵੱਲ ਦੀ, ਕੰਮੇ ਵੱਲ ਦੀ ਰੋਡ ਹੀ ਬਹੁਤ ਖਰਾਬ ਆ, ਟੁੱਟਿਆ ਪਿਆ ਰੋਡ ਜਮਾਂ ਹੀ। ਆ 2 ਹੈ ਕਿਲੋਮੀਟਰ, 2 ਦਾ ਹੀ ਆ ਟੋਟਾ ਖਰਾਬ, ਬਾਕੀ ਸਾਰਾ ਵਧੀਆ, ਪਰ 2 ਕਿਲੋਮੀਟਰ ਬਹੁਤ ਜ਼ਿਆਦਾ ਖਰਾਬ ਆ।
ਚਲੋ ਜੀ, ਮਿਲਦੇ ਆ ਕੋਹਾੜੇ ਪਹੁੰਚ ਕੇ। ਆਹ ਏਰੀਆ ਸਾਰਾ ਘੁੰਗਰਾਲੀ ਦਾ ਆਲੂਆਂ ਵਾਲਾ ਚੱਲਦਾ, ਆਲੂਆਂ ਦੀ ਪਟਾਈ ਦਾ ਕੰਮ ਹੁਣ ਜੋਰਾਂ ਸ਼ੋਰਾਂ ਤੇ। ਆਹ ਦੇਖੋ ਆਲੂਆਂ ਦਾ ਏਰੀਆ ਸਾਰਾ ਇਹ, ਆਲੂ ਪੱਟ ਕੇ ਮੱਕੀ ਬੀਜੀ ਜਾਣੀ ਉਰੇ। ਇਹ ਸਾਰਾ ਪਿੰਡ ਇਹ ਤਕਰੀਬਨ, ਆਹ ਦੇਖੋ, ਆਹ ਸਾਰੇ ਆਲੂਆਂ ਦਾ ਹੀ ਆਲੂ, ਆਹ ਵੀ ਆਲੂ। ਇਹ ਪੂਰੀ ਬੈਲਟ ਹੀ ਆਲੂਆਂ ਦੀ ਹੈ, ਜਿਵੇਂ ਆਹ ਪਿੰਡ ਏ ਪੂਰਾ ਨਾ, ਆਹ ਏਰੀਆ ਜਿਹਾ ਹੀ ਚੱਲਦਾ ਹੁਣ ਕੰਮ ਪੂਰਾ ਜੋਰਾਂ ਸ਼ੋਰਾਂ ਤੇ ਆਲੂਆਂ ਦੀ ਪਟਾਈ ਦਾ। ਕੋਈ ਬੇਲ ਵੱਢਦਾ, ਕੋਈ ਪੱਟਦਾ, ਕੋਈ ਮੱਕੀ ਦੀ ਤਿਆਰੀ ਲੱਗੇ ਕਰਨ ਵਿੱਚ। ਮੁੜਦੇ ਤਾਂ ਪੈਲ ਵਾਲਾ ਰੋਡ ਆਊਗਾ ਯਾਰ, ਆਹ ਤਾਂ ਰੋਡ ਸਾਰਾ ਹੀ ਖਰਾਬ ਆ, ਇੱਧਰ ਨੂੰ ਤਾਂ ਬਹੁਤ ਖਰਾਬ। ਦੋਰਾਹੇ ਤੋਂ ਪੈਲ ਹੋ ਕੇ ਆਵਾਂਗੇ। ਆਹ ਦੇਖੋ ਆਲੂ। ਸਭ ਆਲੂ ਹੀ ਆਲੂ। ਕਣਕ ਤਾਂ ਬਹੁਤ ਥੋੜ੍ਹੀ ਆ ਏਰੀਏ ਦੇ ਵਿੱਚ। ਆਹ ਦੇਖੋ, ਆਹ ਵੀ ਸਾਰਾ ਏਰੀਆ ਆਲੂ ਦਾ। ਆਹ ਦੇਖੋ, ਇਹ ਆਲੂ ਦਾ ਬੇਲ ਵੱਢਦੇ, ਉਹ ਲੱਗੇ ਹੋਏ ਨੇ ਬੰਦੇ ਬੇਲ ਵੱਢਣ। ਜਿਹਨੂੰ ਜਿਹੜੀ ਚੀਜ਼ ਦਾ ਆ ਜਾਵੇ ਸੈਟਿੰਗ ਜੀ, ਬਸ ਫਿਰ। ਆਹ ਸਾਰਾ ਪਿੰਡ ਏ ਆਲੂਆਂ ਦਾ। ਦੇਖੋ, ਆਹ ਵੀ ਬੇਲ ਵੱਢੀ ਪਈ ਆ। ਲਓ ਜੀ, ਦੋਰਾਹੇ ਤੋਂ ਅੱਗੇ ਆ ਗਏ। ਸਾਹਨੇਵਾਲ ਤੋਂ ਪਹਿਲਾਂ ਇੱਕ ਸਪੀਡ ਵਾਲੇ ਵੀ ਖੜਨ ਲੱਗ ਗਏ ਪੱਕੇ ਹੀ ਹੁਣ। ਮਾੜਾ ਜਿਹਾ ਧਿਆਨ ਨਾਲ ਜਾਇਆ ਕਰੋ ਮੇਰਾ ਵੀਰ ਸਾਰੇ ਜਾਣੇ। ਕਿਲੋਮੀਟਰ ਤੋਂ ਗੱਡੀ ਨੂੰ ਕੈਚ ਕਰ ਲੈਂਦੇ ਨੇ ਸਪੀਡ ਨੂੰ। ਆਹ ਗੁਰਦੁਆਰਾ ਸਾਹਿਬ ਤੋਂ ਅੱਗੇ ਬਸ ਆਪਣਾ ਕੋਈ 60 ਕੁ ਦੀ ਸਪੀਡ ਕਰ ਲਈ। ਇੱਥੇ ਵੀ ਯਾਰ ਮੇਰੇ ਹਿਸਾਬ ਨਾਲ ਮੇਲਾ ਲੱਗਿਆ ਹੋਇਆ ਕਿਸੇ ਦਾ, ਡੇਅਰੀ ਫਾਰਮਿੰਗ ਦਾ ਜਾਂ ਕਿਸੇ ਦਾ ਲੱਗਿਆ ਹੋਇਆ, ਜਿਹੜਾ ਇੱਥੇ ਆ ਬਣਿਆ ਹੋਇਆ ਐਗਜ਼ੀਬਿਸ਼ਨ ਜਿਹਾ ਸੈਂਟਰ ਆ, ਇੱਥੇ ਸਾਰੇ ਲੱਗਦੇ ਹੁੰਦੇ ਨੇ ਐਗਜ਼ੀਬਿਸ਼ਨ। ਇਹ ਵੀ ਦੇਖ ਕੇ ਜਾਣਾ ਕਿਸੇ ਦਿਨ। ਆਉਂਦੇ ਆ, ਦੇਖਦਾ ਕਿੰਨੀਆਂ ਤਰੀਕਾਂ ਦਾ, ਟਾਈਮ ਕੱਢ ਕੇ ਗੇੜਾ ਮਾਰ ਕੇ ਜਾਂਦੇ ਇੱਥੇ ਵੀ। ਦੇਖਦੇ ਹਾਂ ਅੱਜ ਕਾਹਦਾ ਲੱਗਿਆ ਹੋਇਆ। ਨਾਲੇ ਇੱਥੇ ਹੁੰਦਾ ਗੁਰਦੁਆਰਾ ਸਾਹਿਬ ਦੇ ਨਾਲ ਹੁੰਦਾ ਐਗਜ਼ੀਬਿਸ਼ਨ, ਜਮਾਂ ਹੀ ਆਹ ਨਾਲ ਬਣੀ ਹੋਈ ਆ ਜਗ੍ਹਾ, ਗੋਲਡਨ ਹੱਟ ਤੋਂ ਪਹਿਲਾਂ, ਗੁਰਦੁਆਰਾ ਸਾਹਿਬ ਤੋਂ ਅੱਗੇ।
ਆਹ ਦੇਖੋ, ਆਹ ਬਣਿਆ ਹੋਇਆ। ਹੁਣ ਤਾਂ ਬੰਦ ਆ, ਲੱਗਣਾ ਹੁਣ ਪਤਾ ਨਹੀਂ ਕਾਹਦਾ ਲੱਗਣਾ, ਕਰਕੇ ਜਾਊਂ ਅੱਜ ਪਤਾ। ਐਗਜ਼ੀਬਿਸ਼ਨ ਸੈਂਟਰ ਲੁਧਿਆਣਾ। ਆਹ ਪੁਲ ਤੋਂ ਪਹਿਲਾਂ ਖੜੇ ਹੁੰਦੇ ਨੇ, ਆਹ ਖੜੇ ਸੀ ਹੁਣ ਵੀ, ਮੈਂ ਬਣਾਈ ਨਹੀਂ ਵੀਡੀਓ। ਮੈਂ ਸਾਹਨੇਵਾਲ ਐਂਟਰ ਕਰਨ ਤੋਂ ਪਹਿਲਾਂ ਖੜੇ ਹੁੰਦੇ ਨੇ ਮਾਮੇ, ਪੂਰਾ ਕੈਮਰਾ ਫਿੱਟ ਕਰੀ, ਐਨ ਕਿਲੋਮੀਟਰ ਤੋਂ ਕੈਚ ਕਰਦੇ ਨੇ ਮੇਰਾ ਵੀਰ, ਮਾੜਾ ਜਿਹਾ ਧਿਆਨ ਨਾਲ। ਇੱਥੇ ਕੇਰੀ ਖੜੇ ਸੀ ਦੋ ਗੱਡੀਆਂ, ਮੇਰੇ ਵੱਲ ਵੀ ਝਾਕਦੇ ਸੀ। ਮੈਂ ਵੀਡੀਓ ਥੱਲੇ ਕਰ ਲਿਆ, ਕੈਮਰਾ ਬਣਾਈ ਨਹੀਂ ਫਿਰ। ਲਓ ਜੀ, ਲੈ ਕੇ ਸਮਾਨ ਕੋਹਾੜੇ ਤੋਂ ਵਾਪਸੀ ਪਾ ਤੇ ਚਾਲੇ। ਸਾਹਨੇਵਾਲ ਪਹੁੰਚ ਗਏ ਆਪਾਂ, ਕੋਹਾੜੇ ਤੋਂ ਵਾਪਸ ਆ ਗਏ। ਆਹੋ, ਅੱਧੇ ਘੰਟੇ ਚ ਜਾ ਵੜਨਾ ਪਿੰਡ। 2 ਵਜੇ ਦਾ ਟਾਈਮ ਦਿੱਤਾ ਸੀ ਪਿੰਦਰ ਬਾਈ ਨੂੰ, 2:30 ਵਜੇ ਤੋਂ ਪਹਿਲਾਂ ਪਹਿਲਾਂ ਜਾ ਵੜੂੰਗਾ। ਯਾਨੀ ਉਹਨਾਂ ਦੇ ਹਲਵਾਈ ਆਉਣ ਤੋਂ, ਫੋਨ ਆਉਣ ਤੋਂ ਪਹਿਲਾਂ ਚਲੇ ਜਾਊਂ ਘਰੇ। ਬਾਕੀ ਦੇਖਦੇ ਆਂ ਚੱਲ ਕੇ ਘਰੇ ਕੀ ਪ੍ਰੋਗਰਾਮ ਆ, ਕੀ ਪੋਜੀਸ਼ਨ ਆ। ਉਧਰ ਆਪਣੇ ਰੋਡ ਨਾਲੋਂ ਨਾ, ਕੰਮੇ ਘਰਾਲੇ ਵਾਲੇ ਨਾਲੋਂ ਪੈਲ ਵਾਲਾ ਰੋਡ ਵਧੀਆ। ਆਰਾਮ ਨਾਲ ਟਾਪੋ ਟਾਪ ਰੋਡ ਆ, ਜੱਲਾ ਹੋ ਗਏ, ਨਵਾਂ ਰੋਡ ਆ, ਸਿੱਧਾ ਇਸ ਨੂੰ ਪੈਲ ਤੋਂ ਨਵਾਂ ਰੋਡ ਬਣਿਆ ਹੋਇਆ ਬਿਲਕੁਲ। ਆ ਵੀ ਵਧੀਆ ਦੋਰਾਹੇ ਤੋਂ ਪੈਲ ਨੂੰ, ਇਹ ਕੋਈ ਮਾੜਾ ਨਹੀਂ ਰੋਡ, ਸਾਫ਼ ਆ। ਉਹ ਤਾਂ ਆਪਣੇ ਵਾਲਾ ਬੀਜੇ ਤੱਕ ਬਹੁਤ ਬੁਰਾ ਹਾਲ ਆ ਰੋਡ ਦਾ। ਜੇ ਲੁਧਿਆਣੇ ਸਾਹਨੇਵਾਲ ਇੱਧਰ ਨੂੰ ਆਉਣਾ ਨਾ, ਤਾਂ ਪੈਲ ਹੋ ਕੇ ਵਧੀਆ ਸਾਰਿਆਂ ਨਾਲੋਂ। ਲਓ ਵੀ ਮਿੱਤਰੋ, ਸ਼ਾਮ ਦਾ ਟਾਈਮ ਹੋ ਗਿਆ, ਲਾਈਟ ਭੱਜ ਗਈ। 2 ਵਜੇ ਆਈ ਸੀ, 5:45 ਭੱਜ ਗਈ। ਬੜੀ ਮੋਟਰ ਤੇ ਇੱਕ ਕਿਆਰਾ ਲੱਗਿਆ ਸਿਰੇ। ਰਾਤ ਨੂੰ ਚਲਾ ਕੇ ਜਾਂਦੇ ਹਾਂ ਅੱਜ ਇਹਨੂੰ ਵੀ, ਬੜੀ ਮੋਟਰ ਨੂੰ ਵੀ ਦੇਖਦੇ ਹਾਂ ਹੁਣ ਰਾਤ ਨੂੰ ਇਹ ਕੀ ਕਰਦੀ ਆ। ਦੂਜੀਆਂ ਮੋਟਰਾਂ ਦਾ ਸਾਰਾ ਕੰਮ ਨਿਬੜ ਗਿਆ, ਇੱਕ ਆਹ ਬੜੀ ਦਾ ਰਹਿ ਗਿਆ। ਇਹ ਵੀ ਰਾਤ ਨੂੰ ਅੱਜ ਚਲਾ ਦੇਣੀ ਆ, ਦੇਖਦੇ ਆ। 3 ਕਿੱਲਿਆਂ ਨੂੰ ਛੱਡ ਕੇ ਜਾਂਦੇ ਆ ਅੱਜ, ਇਹਦਾ ਕੀ ਬਣਦਾ ਫਿਰ। ਜੇ ਆਊ ਲਾਈਟ ਰਾਤ ਨੂੰ ਤਾਂ, ਜੇ ਨਾ ਆਈ ਤੜਕੇ ਆ ਕੇ ਫਿਰ ਇਹ ਬੰਦ ਕਰਕੇ ਉੱਧਰ ਹੀ ਛੱਡਾਂਗੇ ਜਿੱਧਰ ਪਹਿਲਾਂ ਪੈਂਦਾ। 3 ਕਿੱਲਿਆਂ ਨੂੰ ਛੱਡ ਕੇ ਗਿਆ ਸੀ, ਇੱਕ ਕਿੱਲਾ ਭਰਿਆ, ਦੋ ਅੱਧ ਵਿਚਾਲੇ ਨੇ। ਦਿਨੇ ਲਾਈਟ ਹੀ ਨਹੀਂ ਆਉਂਦੀ ਕਿਸੇ ਹਿਸਾਬ ਕਿਤਾਬ 'ਚ। 3-4 ਘੰਟੇ ਲਾਈਟ ਆਈ ਆ ਯਾਰ।
ਆਹ ਖੋਲ੍ਹਦੇ ਆ ਰਾਤ ਨੂੰ, ਹੁਣ ਨੱਕੇ ਦੇਖਦੇ ਆ ਕੀ ਬਣਦਾ। ਇਹ ਖੋਲ੍ਹਦੇ ਆ, ਇੱਕ ਹੋ ਆ ਉੱਥੇ, ਉਹ ਖੋਲ੍ਹਦੇ ਆ। ਇੱਕ ਨੱਕਾ ਆਹ ਖੋਲ੍ਹਦੇ ਆ, ਇਹਦਾ ਦੇਖਦੇ ਆ ਕੀ ਬਣਦਾ ਫਿਰ ਅੱਜ। ਬਸ ਇਹ ਇੰਨਾ ਕੁ, ਉੱਧਰਲਾ ਪੂਰਾ ਖੋਲ੍ਹਤਾ, ਬਾਕੀ ਦੇਖਦੇ ਹਾਂ ਹੁਣ। ਚਲੋ ਠੀਕ ਆ ਜੀ, ਅੱਜ ਦਾ ਇੰਨਾ ਹੀ ਸੀ, ਬਾਕੀ ਦੇਖਦੇ ਹਾਂ ਹੁਣ। ਆਪਾਂ 1.5 ਸਾਲ ਪਹਿਲਾਂ ਅੰਡਰਗਰਾਉਂਡ ਪਾਈਪ ਪਾਇਆ ਸੀਗਾ। ਜਿਹੜੀ ਆ ਵੱਟ ਤੇ ਤੁਰੇ ਜਾਂਦੇ ਆ ਨਾ, ਇਹ 2 ਫੁੱਟ ਉੱਚੀ ਸੀਗੀ ਖੇਤ ਨਾਲੋਂ। ਸਾਡਾ ਵੀਰ ਆ ਇੱਕ ਇੱਧਰ ਹਰਪ੍ਰੀਤ, ਉਹਨੇ ਮੈਨੂੰ ਕਿਹਾ ਸੀ ਇਹਨੂੰ ਛੇੜੀਂ ਨਾ, ਕਹਿੰਦਾ ਵਿੱਚੇ ਚਲੇ ਜਾਣੀ ਆ। ਬਾਕੀ ਉਹੀ ਗੱਲ ਹੋਈ ਹੈ, ਵਿੱਚੇ ਵੜ ਗਈ ਸਾਰੀ ਵੱਟ ਦਬ ਕੇ। ਮੈਂ ਕਹਿੰਦਾ ਸੀਗਾ ਵੀ ਇਹਨੂੰ ਆਪਾਂ ਨੀਵੀਂ ਕਰ ਲਈਏ, ਉਹ ਕਹਿੰਦਾ ਸੀ ਨਾ, ਨੀਵੀਂ ਨਾ ਕਰੀਏ, ਵਿੱਚੇ ਚਲੇ ਜਾਣੀ ਆ। ਉਹੀ ਗੱਲ ਹੋਈ, ਵਿੱਚੇ ਚਲੇ ਗਈ ਸਾਰੀ ਵੱਟ, ਬਰਾਬਰ ਹੋ ਗਈ ਨਾਰਮਲ ਜਿਵੇਂ ਚਾਹੀਦੀ ਆ 1.5 ਸਾਲ ਦੇ ਵਿੱਚ ਵਿੱਚ। ਆਹ ਦੇਖੋ, ਐਨ ਬਰਾਬਰ ਆ ਖੇਤ ਦੇ ਜਿੰਨੀ ਕੁ ਵੱਟ ਚਾਹੀਦੀ ਆ। ਇਹ 2 ਫੁੱਟ ਉੱਚੀ ਸੀਗੀ, ਅੰਡਰਗਰਾਉਂਡ ਦਾ ਇੰਨਾ ਉਹ ਆ। ਇਹ 2 ਸਾਲ ਵੱਟ ਵਿੱਚ, ਮਿੱਟੀ ਵਿੱਚ ਨੂੰ ਜਾਈ ਜਾਂਦੀ ਆ ਅੰਡਰਗਰਾਉਂਡ ਦੇ।
ਸਾਡੇ ਮੇਰੇ ਪਾਪਾ ਦੇ ਬ੍ਰਦਰ ਦੀ ਥਾਰ ਆ ਇਹ, ਇਲੀਗਲ। ਰਿਵਿਊ ਦੇਖੋ, ਬਹੁਤ ਘੈਂਟ ਥਾਰ, ਅੰਦਰੋਂ ਵੀ ਦਿਖਾਉਂਦੇ ਆ ਤੁਹਾਨੂੰ, ਬਹੁਤ ਘੈਂਟ ਚੀਜ਼ਾਂ ਨੇ। ਇੱਥੋਂ ਫੁੱਟ ਬਾਸ ਨਿਕਲ ਆਉਂਦਾ ਉਹਦੇ, ਜਾਂ ਬੰਦ ਕਰ ਦਿੰਦੇ ਆ, ਫਿਰ ਬੰਦ ਹੋ ਜਾਂਦੇ ਨੇ। ਬਹੁਤ ਵਧੀਆ ਢੰਗ ਦੇ ਤਰੀਕੇ ਨਾਲ ਤਿਆਰ ਕਰਾਈ ਹੋਈ ਆ, ਅੰਦਰੋਂ ਵੀ ਫੁੱਲ ਘੈਂਟ ਇੰਟੀਰੀਅਰ ਆ। ਦੇਖੋ। ਬਹੁਤ ਵਧੀਆ, ਅੰਦਰੋਂ ਵੀ ਪੂਰੀ ਟੌਪ ਦੇ ਤਰੀਕੇ ਨਾਲ ਤਿਆਰ ਕਰਾਈ ਹੋਈ ਆ, ਮਾੜੀ ਧੀੜੀ ਤਿਆਰ ਨਹੀਂ। ਰੂਹ ਖੁਸ਼ ਹੋ ਜਾਂਦੀ ਆ ਐਵੇਂ ਗੱਡੀ ਦੇਖ ਕੇ। ਚੀਜ਼ ਤਾਂ ਤੁਹਾਨੂੰ ਦਿਖਾਉਣਾ ਹੀ ਭੁੱਲ ਗਏ ਸੀਗੇ, ਉਹ ਪਿਆ ਟੌਮ ਭਾਈ ਸੁੱਤਾ।